ਹਾਂਜੀ, ਕਿੱਦਾਂ ਸੋਹਣਿਓ? ਅੱਜ ਨਿਕਲੂਗਾ ਜੀ ਭਾਂਬੜ। ਅੱਜ ਪੀਪੇ ਦਾ ਜੁਗਾੜ ਆਪਾਂ ਬਣਾ ਲਿਆ। ਜਿਹੜਾ ਬੂਰਾ ਆਪਣਾ ਵੇਸਟ ਆ ਜੀ, ਉਹਦਾ ਜੁਗਾੜ ਸਾਰਾ ਇੱਦਾਂ ਆਪਾਂ ਅੰਗੀਠੀ ਬਾਲੀ ਇਹਦੀ। ਬੋਲਣ ਦੀ ਵਿੱਚ ਲੋੜ ਤਾਂ ਕੋਈ ਹੈ ਨਹੀਂ ਗੀ, ਜੇ ਨਾ ਬੋਲੋ ਫਿਰ ਕਾਪੀਰਾਈਟ ਆ ਜਾਂਦਾ, ਫਿਰ ਵੀਡੀਓ ਘੱਟ ਹੋ ਜਾਂਦੀ ਹੈ। ਟਾਈਮ ਪਾਸ ਵਾਲੀ ਵੀਡੀਓ ਆ ਜੀ, ਦੇਖਣੀ ਦੇਖ ਲਓ, ਨਹੀਂ ਤਾਂ ਕੰਮ ਕਰੋ ਜੀ, ਹੋਰ ਕੁਝ ਦੇਖੋ। ਇੱਦਾਂ ਦੀ ਭੋਰਨੀ ਆ ਅੱਜ ਇਹ 'ਚ ਥੋੜ੍ਹੀ ਬਹੁਤੀ ਚੱਲੀ ਜਾਣੀ ਆ ਇਹ ਬਸ। ਆਹ ਚੀਜ਼ ਬਣਾਉਣੀ ਆ, ਵਿੱਚ ਲੱਕੜਾਂ ਰੱਖ ਕੇ ਠੋਕ ਲੈਣੀ ਆ, ਆਲੇ ਦੁਆਲੇ ਚੰਗੀ ਤਰ੍ਹਾਂ ਧੋ ਲੈਣਾ, ਬੂਰਾ ਚੰਗੀ ਤਰ੍ਹਾਂ ਠੋਕ ਕੇ ਅਤੇ ਬਾਅਦ 'ਚ ਹੌਲੀ ਹੌਲੀ ਲੱਕੜਾਂ ਇਹ ਕੱਢ ਲੈਣੀਆਂ, ਬੂਰਾ ਹਿੱਲੇ ਨਾ। ਆਹ ਵੀ ਥੱਲਿਓਂ ਹੌਲੀ ਹੌਲੀ ਕੱਢ ਦੇਣਾ। ਵੇ ਸੌਖੀ ਜਾਨ ਲੜਦੀ ਨਿਕਲ ਜਾਵੇ। ਪੀਪਾ ਤਿਆਰ ਹੈ ਜੀ। ਹੁਣ ਵਿੱਚ ਆਪਾਂ ਅੱਗ ਪਾਉਣੀ ਆ ਇੱਦਾਂ ਹੌਲੀ ਹੌਲੀ, ਆਲੇ ਦੁਆਲੇ ਬੂਰਾ ਨਾ ਹਿੱਲੇ। ਚੁੱਪ ਕਰ ਜੋ ਭੈਣ ਚੋਦੋ, ਇੱਧਰ ਆਵਾਜ਼ ਆਉਂਦੀ ਹੈ ਵਿੱਚ। ਥੱਲਿਓਂ ਅੱਗ ਬਾਲ ਦੇਣੀ ਇਹਦੇ ਵਿੱਚ। ਹੋ ਗਿਆ ਧੂੰਆਂ, ਨਿਕਲਣ ਲੱਗੇ ਭਾਂਬੜ। ਇਹ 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 ਆ ਲੈ, ਹੌਲੀ ਹੌਲੀ ਹੁਣ ਲਾਟ ਬਣਨੀ ਹੈ ਇਹਦੀ, ਫੇਰ ਦੇਖੋ ਸਵਾਦ ਆਉਂਦਾ। ਆ ਥੱਲਿਓਂ ਇੱਦਾਂ ਜਗ੍ਹਾ ਛੱਡ ਕੇ ਇਹ ਬਣ ਗਈ ਲਾਟ। ਲਓ ਜੀ, ਇਸ ਵੇਲੇ ਪੂਰਾ ਨਿੱਘ ਆ ਗਿਆ ਆਲੇ ਦੁਆਲੇ। ਪੰਜਾਂ ਸੱਤਾਂ ਬੰਦਿਆਂ ਜੋਗੀ ਬਹੁਤ ਵਧੀਆ।
ਬਣਾਓ ਜੀ ਇੱਦਾਂ ਦੀ ਚੀਜ਼, ਜੇ ਤੁਸੀਂ ਵੀਡੀਓ ਦੇਖੀ ਹੈ ਤੇ ਇੱਦਾਂ ਸੇਕੋ, ਹੱਥ ਵੀ ਪੈਰ ਵੀ ਚੰਗੀ ਤਰ੍ਹਾਂ ਸੇਕੋ, ਫਿਰ ਐਨ ਵਧੀਆ ਨਜ਼ਾਰੇ ਲਓ। ਇੱਦਾਂ ਵਿੱਚ ਮਾੜਾ ਜਿਹਾ ਜਦੋਂ ਬਲ ਜਾਂਦੀ ਹੈ, ਡੰਡਾ ਘੁਮਾ ਕੇ ਇੱਦਾਂ ਚੰਗਿਆੜੇ ਨਿਕਲਦੇ ਆ, ਫੇਰ ਸਵਾਦ ਆਉਂਦਾ ਪੂਰਾ। ਕੱਪੜੇ ਬਚਾ ਕੇ ਚੰਗਿਆੜੇ ਕੱਪੜੇ ਸਾੜ ਦਿੰਦੇ ਆ। ਇਹ ਹੁਣ ਸਲੋਮੋ ਚੱਲਣਾ ਹੈ ਜੀ। ਲਓ ਜੀ, ਹੁਣ ਤੁਸੀਂ ਇਹ ਚੀਜ਼ ਬਣਾ ਸਕਦੇ ਆ। ਇੱਦਾਂ ਫਿਰ ਮਾੜਾ ਜਿਹਾ ਡੰਡਾ ਫੇਰੀ ਜਾਓ ਮਾੜਾ ਮਾੜਾ, ਮੂਹਰਿਓਂ ਸੁਆਹ ਹਟ ਜਾਂਦੀ ਹੈ, ਫਿਰ ਅਗਲਾ ਬੂਰਾ ਆਪੇ ਜਲੀ ਜਾਂਦਾ। ਤੂੰ ਵੀ ਬੋਲ ਲਾ ਹੁਣ ਭੈਣ ਚੋਦਾ।